ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਖਬਰ ਤਾਂ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਕਿ ਆਪਣੇ ਤੇ ਲੱਗੀ ਅਤੇ ਬਾਕੀ ਸਿੰਘਾਂ ਤੇ ਲੱਗੀ NSA ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਅਤੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਪਾਰਟੀ ਬਣਾਇਆ ਸੀ, ਤਾਂ ਇਸ ਮਾਮਲੇ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵਿੱਚ ਲੰਘੇ ਦਿਨ ਸੁਣਵਾਈ ਹੋਈ, ਜਿੱਥੇ ਕਿ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਇਸ ਮਾਮਲੇ ਤੇ ਜਵਾਬ ਤਲਬ ਕੀਤਾ ਅਤੇ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਹੁਣ MP Khadur ਸਾਹਿਬ ਹਨ, ਉਹਨਾਂ ਵੱਲੋਂ ਜਦੋਂ NSA ਨੂੰ ਗੈਰ ਕਾਨੂੰਨੀ ਕਿਹਾ ਗਿਆ ਤਾਂ ਹਾਲੇ ਤੱਕ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋਈ। ਤਾਂ ਇਸ ਮਾਮਲੇ ਤੇ ਜਵਾਬ ਦੇਣ ਦੇ ਲਈ ਪੰਜਾਬ ਸਰਕਾਰ ਨੇ ਮਾਨਯੋਗ ਹਾਈ ਕੋਰਟ ਤੋਂ 3 ਹਫ਼ਤਿਆਂ ਦਾ ਸਮਾਂ ਲਿਆ ਤੇ ਇਸ ਗੱਲ ਤੇ ਹੁਣ ਮਾਨਯੋਗ ਹਾਈ ਕੋਰਟ ਨੇ ਅਗਲੀ ਸੁਣਵਾਈ 28 ਅਗਸਤ ਤੇ ਪਾ ਦਿੱਤੀ ਹੈ। ਉੱਥੇ ਹੀ ਇਸ 19 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਵੱਡੀ ਧਾਰਮਿਕ ਇਕੱਤਰਤਾ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿੱਥੇ ਕਿ MP Faridkot ਭਾਈ ਸਰਬਜੀਤ ਸਿੰਘ ਖਾਲਸਾ ਪਹੁੰਚ ਰਹੇ ਨੇ ਤੇ ਉਹਨਾਂ ਦੇ ਨਾਲ ਭਾਈ ਸੁਖਵਿੰਦਰ ਸਿੰਘ ਅਗਵਾਨ, ਭਤੀਜਾ ਭਾਈ ਸ਼ਹੀਦ ਸਤਵੰਤ ਸਿੰਘ ਅਤੇ ਸਤਵੰਤ ਸਿੰਘ ਪੁੱਤਰ ਸ਼ਹੀਦ ਭਾਈ ਕੇਹਰ ਸਿੰਘ ਪਹੁੰਚ ਰਹੇ ਹਨ ਤੇ ਨਾਲ ਹੀ ਖਡੂਰ ਸਾਹਿਬ ਦੇ MP ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਅਤੇ ਹੋਰ ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਪਹੁੰਚ ਰਹੀਆਂ ਹਨ, ਜਿੱਥੇ ਕਿ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਹੁਣ ਬਿਨਾਂ ਸ਼ਰਤ ਪੱਕੀ ਰਿਹਾਈ ਕਰ ਦੇਣੀ ਚਾਹੀਦੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ, ਕਿਉਂਕਿ ਇਸ ਮਾਮਲੇ ਤੇ ਵੀ ਹੁਣ ਲਗਾਤਾਰ ਲੋਕਾਂ ਦੇ ਵਿੱਚ ਰੋਸ ਵਧਦਾ ਨਜ਼ਰ ਆ ਰਿਹਾ ਹੈ। ਤੇ ਆਓ ਤੁਹਾਡੇ ਨਾਲ ਕੁਝ ਖਾਸ ਸਰਗਰਮੀ ਦੀਆਂ ਵੀਡੀਓ ਕਲਿੱਪ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਲਾਈਕ ਕਰਕੇ ਵੀਡੀਓ ਅੱਗੇ ਸ਼ੇਅਰ ਕਰ ਦੇਣਾ।
ਜੁਗੋ ਜੁਗ ਅਟਲ, ਸਰਬ ਕਲਾ ਸਮਰੱਥ, ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸਜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰੀਆ, ਇਹ ਬੜੀ ਪਾਕ ਪਵਿੱਤਰ ਧਰਤੀ ਆ, ਇਹ ਗੁਰੂ ਸਾਹਿਬ ਦੀ ਛੋਹ ਪ੍ਰਾਪਤ। ਤੇ ਦੂਸਰਾ ਤੁਹਾਡੇ ਸੰਗਤਾਂ ਦਾ ਧੰਨਵਾਦੀ ਹਾਂ ਬਹੁਤ, ਇਹ ਮਹਾਂਪੁਰਸ਼ਾਂ ਦਾ, ਜਿਹਨੇ ਸੰਗਤੇ ਦੇ ਸੰਗਤਾਂ ਇਹ ਇਲਾਕੇ ਦੇ ਜਥੇਦਾਰਾਂ ਦਾ, ਵੱਖ-ਵੱਖ ਪਾਰਟੀਆਂ ਤੋਂ ਆਏ ਲੀਡਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ। ਅਸੀਂ ਤੁਹਾਡੇ ਤਹਿ ਦਿਲ ਤੋਂ ਧੰਨਵਾਦੀ ਹਾਂ। ਇਹ ਜਿਹੜੀ ਇਹ ਜਿੱਤ ਹੈ, ਇਹ ਕੌਮ ਦੀ ਜਿੱਤ ਹੈ।
ਇਹ ਕੌਮ ਨੇ ਇਹਦੇ 'ਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ, ਬੀਬੀਆਂ, ਹਰੇਕ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸੰਸਾਰ 'ਚ ਜਿੱਥੇ ਵੀ ਕੋਈ ਸਿੱਖ ਵਸਦਾ ਸੀ, ਜਿੱਥੇ ਵੀ ਕੋਈ ਪੰਜਾਬ ਨੂੰ ਪਿਆਰ ਕਰਨ ਵਾਲਾ ਵਸਦਾ ਸੀ, ਉਹਨਾਂ ਨੇ ਸਾਰਿਆਂ ਨੇ ਆਪਣੀ ਸਮਰੱਥਾ ਤੋਂ ਵੱਧ ਕੇ ਉਹ 'ਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਠੀਕ ਹੈ ਕਿ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੂੰ ਵੋਟਾਂ ਪਾਉਣ ਦਾ ਮੌਕਾ ਮਿਲਿਆ, ਪਰ ਤੁਸੀਂ ਸਾਰੇ ਹੀ ਇਸ ਜਿੱਤ ਦੇ ਸਾਰੇ ਭਾਗੀਦਾਰ ਜੋ, ਸਾਂਝੀਦਾਰ ਜੋ, ਕਿਉਂਕਿ ਤੁਸੀਂ ਸਾਰਿਆਂ ਨੇ ਜਿੱਥੇ ਕਿੱਥੇ ਵੀ ਬੈਠੇ ਉੱਥੇ ਜਾ ਕੇ ਪ੍ਰਚਾਰ ਵੀ ਕੀਤਾ। ਇੱਥੋਂ ਵੀ ਤੁਸੀਂ ਜੋ ਕੁਛ ਕਰ ਸਕਦੇ ਸੀ, ਜੋ ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾ ਸੀ ਉਹਨਾਂ ਵੀ ਜੋ ਕੀਤਾ, ਉਹਨਾਂ ਦਾ ਅਸੀਂ ਕਦੀ ਵੀ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਾਂਗੇ, ਕਿਉਂਕਿ ਇਹ ਇੱਕ ਕੌਮੀ ਮਸਲਾ ਸਮਝ ਕੇ, ਇੱਕ ਪਰਿਵਾਰ ਦਾ ਨਹੀਂ, ਇੱਕ ਕੌਮ ਦਾ ਮਸਲਾ ਸਮਝ ਕੇ ਸਾਰਿਆਂ ਨੇ ਤੁਸੀਂ ਲੜਾਈ ਲੜੀ ਅਤੇ ਇਸ ਵਾਸਤੇ ਤੁਸੀਂ ਸਾਰੇ ਇਹ ਇਸ ਵਧਾਈ ਦੇ ਪਾਤਰ ਜੋ ਤੁਸੀਂ, ਇਹ ਵਧਾਈ ਤੁਹਾਨੂੰ ਆ, ਇਹ ਸਾਰੀ ਸਾਡੀ ਕੌਮ ਨੂੰ ਆ। ਅਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਾਡੀ ਕੌਮ ਦੀ ਬੜੀ ਜਿਹੜੀ ਆਪਸੀ ਪਾਟੋ ਧਾੜ 'ਚ ਜਾਂ ਇਹ ਜਥੇ ਵੱਖ ਵੱਖ ਧੜੇਬੰਦੀਆਂ 'ਚ ਖੱਜਲ ਖੁਆਰੀ ਹੋਈ ਆ, ਇਹ ਤੋਂ ਆਪਾਂ ਸਾਰੇ ਜਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਰੇ ਅਰਦਾਸ ਕਰੀਏ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਉਹ ਤੋਂ ਉਹ ਸਾਡੇ 'ਤੇ ਤਰਸ ਕਰਨ ਅਤੇ ਅਸੀਂ ਜਿਹੜੀ ਕੋਈ ਇੱਕ ਇਹੋ ਜਿਹੀ ਜਥੇਬੰਦੀ ਜਿਹੜੀ ਜਿੱਦਾਂ ਉਸ ਪੁਰਾਣੇ ਟਾਈਮ 'ਤੇ ਉਹ ਜਾਂ ਜੋ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ ਸੀ, ਜਿਨ੍ਹਾਂ ਆਦਰਸ਼ਾਂ ਨੂੰ ਲੈ ਕੇ ਉਹ ਜਥੇਬੰਦੀ ਹੋਂਦ 'ਚ ਆਈ ਸੀ, ਉਹੋ ਜਿਹੀ ਜਥੇਬੰਦੀ ਨੂੰ ਦੁਬਾਰਾ ਸੁਰਜੀਤ ਕਰਕੇ ਸਾਰੀ ਕੌਮ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕੀਤਾ ਜਾਵੇ ਅਤੇ ਤਾਂ ਹੀ ਸਾਡਾ ਬਚਾਅ ਆ। ਨਹੀਂ ਤਾਂ ਜਿੱਦਾਂ ਹੁਣ ਘੱਟ ਗਿਣਤੀਆਂ 'ਤੇ ਜੋ ਕੁਛ ਵਾਪਰ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਵਾਪਰਨ ਦੀ ਸੰਭਾਵਨਾ ਵਾ, ਉਹ ਬਹੁਤ ਖਤਰਨਾਕ ਮਨਸੂਬੇ ਆ ਉਹਨਾਂ ਦੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਇੱਕ ਹੋਣ ਦੀ ਲੋੜ ਆ। ਇੱਥੇ ਹੁਣ ਜਾਂ ਨਵੀਆਂ ਜਥੇਬੰਦੀਆਂ ਜਾਂ ਨਵੀਆਂ ਪਾਰਟੀਆਂ ਬਣਾਉਣ ਦਾ ਮੇਰੇ ਖਿਆਲ ਇਹ ਇੰਨਾ ਸਮਾਂ ਨਹੀਂ, ਪਰ ਸਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਅਕਾਲ ਤਖਤ ਦੀ ਛਤਰ ਛਾਇਆ ਹੇਠ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਜੋ ਪੁਰਾਣੀ ਸਾਡੀ ਰਵਾਇਤੀ ਲੀਡਰਸ਼ਿਪ ਕੋਲ ਗਲਤੀਆਂ ਹੋਈਆਂ, ਬਹੁਤ ਕੁਛ ਸਾਡੀ ਕੌਮ ਦਾ ਨੁਕਸਾਨ ਹੋਇਆ, ਜਿਹੜਾ ਉਹਦੀ ਭਰਪਾਈ ਕਰਨੀ ਤੇ ਬੜੀ ਮੁਸ਼ਕਲ ਦੀ ਗੱਲ ਆ ਕਿ ਬਹੁਤ ਸਮਾਂ ਲੱਗੂਗਾ। ਜੇ ਅਸੀਂ ਅੱਜ ਤੋਂ ਹੀ ਸਾਰੇ ਜਣੇ ਆਪਣੀ ਜਿਹੜੀ ਹਉਮੈ ਹੰਕਾਰ ਜੋ ਚੌਧਰਪੁਣਾ ਉਹਨੂੰ ਤਿਆਗ ਦੀ ਭਾਵਨਾ ਦਿਖਾਈਏ, ਤੇ ਜੇ ਜੋ ਸਾਡੇ ਪੁਰਾਣੇ ਲੀਡਰ ਆ, ਜੇ ਉਹਨਾਂ ਨੇ ਆਪਣੀ ਸਮਰੱਥਾ ਨਾਲ ਬਹੁਤ ਚੰਗਾ ਕੁਛ ਕਰਨ ਦੀ ਵੀ ਕੋਸ਼ਿਸ਼ ਕੀਤੀ, ਚਲੋ ਕੁਛ ਉਹਨਾਂ ਦੇ ਹਾਲਾਤ ਵੀ ਉਸ ਟਾਈਮ ਦੇ ਇੱਦਾਂ ਦੇ ਹੋਣਗੇ, ਪਰ ਠੀਕ ਹੈ ਕਿ ਉਹਨਾਂ ਦੇ ਜਿਹੜੇ ਰੋਲ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ। ਉਹਨਾਂ ਚੰਗਾ ਵੀ ਨਿਭਾਇਆ, ਮਾੜਾ ਵੀ ਨਿਭਾਇਆ। ਚੰਗਾ ਨਿਭਾਉਣ ਵਾਲੇ ਵੀ ਬਹੁਤ ਆ, ਜਾਂ ਉਹਨਾਂ ਦੀ ਸੁਣੀ ਨਹੀਂ ਗਈ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਵੀ ਵਾਪਰੀਆਂ। ਇਸ ਕਰਕੇ ਆਪਾਂ ਸਾਰਿਆਂ ਨੂੰ ਮੇਰੇ ਖਿਆਲ ਹੈ ਕੌਮ ਦੇ ਸੁਹਿਰਦ ਸੱਜਣਾਂ ਨੂੰ ਬੈਠ ਕੇ ਹੀ ਕੋਈ ਇਹੋ ਜਿਹੀ ਰੂਪ ਰੇਖਾ ਤਿਆਰ ਕੀਤੀ ਜਾਣੀ ਚਾਹੀਦੀ ਹੈ ਜਿਹੜੇ ਸਾਡੀ ਕੌਮ ਇੱਕ ਲੜੀ 'ਚ ਪਰੋਈ ਜਾ ਸਕੇ, ਇੱਕ ਹੋ ਸਕੀਏ। ਤਾਂ ਹੀ ਇਹ ਹੋਰ ਨਹੀਂ ਤੇ ਪਾਰਟੀਆਂ ਬਣਾਉਣੀਆਂ ਕੋਈ ਵੱਡੀ ਗੱਲ ਨਹੀਂ, ਪਾਰਟੀਆਂ ਦੇ ਰਜਿਸਟਰ ਹੁੰਦੇ ਆ ਜਾਂ ਕੁਛ ਕਰਦੇ ਆ ਵੀ ਸਮਾਂ ਨਹੀਂ ਲੱਗਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਪਾਰਟੀਆਂ ਤੇ ਅੱਗੇ ਵੀ ਆਪਣੇ ਕੋਲ ਬਹੁਤ ਆ, ਆਪਾਂ ਮੇਰੇ ਖਿਆਲ ਹੈ ਕਿ ਕੋਈ ਇਹੋ ਜਿਹਾ ਉਪਰਾਲਾ ਕਰੀਏ ਜਿਸ 'ਚ ਸਾਰੀ ਕੌਮ ਇਕਜੁੱਟ ਹੋ ਸਕੇ। ਜੋ ਸਾਡੇ ਮਸਲੇ ਆ ਤਾਂ ਹੀ ਹੱਲ ਹੋ ਸਕਦੇ ਆ। ਬਾਕੀ ਬੜੇ ਕੁਰਬਾਨੀ ਵਾਲੇ ਪਰਿਵਾਰ ਇਹ ਬੇਅੰਤ ਸਿੰਘ ਹੁਣੀ, ਜੋ ਜੋ ਉਹਨਾਂ ਦੀ ਕੁਰਬਾਨੀ ਆ, ਸਤਵੰਤ ਸਿੰਘ ਹੋਣਾਂ ਦੀ, ਭਾਈ ਕੇਹਰ ਸਿੰਘ ਹੋਣਾਂ ਦੀ, ਉਹਦੇ ਅੱਗੇ ਹਮੇਸ਼ਾ ਸਾਰੀ ਕੌਮ ਦਾ ਸਿਰ ਝੁਕਦਾ ਰਹੂਗਾ ਤੇ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਊਗਾ। ਤੇ ਇਹ ਚੀਜ਼ ਹੈ ਕਿ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਦਿੱਤਾ ਸਕਦਾ। ਇਹ ਤੁਸੀਂ ਜੋ ਉਹਨਾਂ ਨੂੰ ਮਾਣ ਸਤਿਕਾਰ ਜਾਂ ਅੰਮ੍ਰਿਤਪਾਲ ਨੂੰ ਦਿੱਤਾ, ਇਹਦੇ ਵਾਸਤੇ ਅਸੀਂ ਸਾਰੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦੀ ਰਵਾਂਗੇ। ਸਾਡੀ ਇਹੋ ਇੱਛਾ ਕਿ ਸਾਡੀ ਕੌਮ ਇੱਕ ਝੰਡੇ ਥੱਲੇ ਇਕੱਠੀ ਹੋਵੇ ਤੇ ਸਾਡੇ ਜਿਹੜੇ ਬੰਦੀ ਸਿੰਘ ਇੰਨੇ ਚਿਰਾਂ ਤੋਂ ਜੋ ਸਾਡੀ ਕੌਮ ਦੀ ਆਨ ਸ਼ਾਨ ਲਈ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਹ ਜੇਲ੍ਹਾਂ 'ਚ ਰੁਲ ਰਹੇ, ਸਾਰਿਆਂ ਨੂੰ ਸਾਨੂੰ ਆਪਣੇ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ, ਸਾਰਿਆਂ ਤੋਂ ਉੱਪਰ ਉੱਠ ਕੇ ਇੱਕ ਮੰਚ 'ਤੇ ਇਕੱਠੇ ਹੋ ਕੇ ਉਹਨਾਂ ਲਈ ਵੀ ਇਹ ਖਾਲੀ ਵਿਖਾਵਾ ਨਾ ਕੀਤਾ ਜਾਵੇ। ਅੱਗੇ ਸਾਡੇ ਲੀਡਰਾਂ ਨੇ ਮੇਰੇ ਖਿਆਲ ਹੈ ਕਿ ਇਹੋ ਜਿਹੇ ਮਸਲਿਆਂ 'ਤੇ ਵਿਖਾਵਾ ਕੀਤਾ, ਉਹਨਾਂ ਦਿਲੋਂ ਸੁਹਿਰਦ ਨਹੀਂ ਸੀਗੇ। ਇਸ ਕਰਕੇ ਜੇ ਸਾਰੀ ਕੌਮ ਇਕੱਠੀ ਹੋ ਜਾਏ ਤਾਂ ਮੇਰਾ ਖਿਆਲ ਕੋਈ ਸਮਾਂ ਨਹੀਂ ਲੱਗ ਸਕਦਾ, ਸਾਰੇ ਅਸੀਂ ਜੋ ਸਾਡੇ ਮਸਲੇ ਆ ਉਹਨਾਂ ਨੂੰ ਅਸੀਂ ਹੱਲ ਕਰਵਾ ਸਕਦੇ ਹਾਂ। ਇਸ ਕਰਕੇ ਚਲੋ ਅਸੀਂ ਜੋ ਤੁਸੀਂ ਮਾਣ ਸਤਿਕਾਰ ਦਿੱਤਾ ਅੰਮ੍ਰਿਤਪਾਲ ਨੂੰ, ਸਰਬਜੀਤ ਨੂੰ, ਇਹ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਸੀਂ ਮਹਾਰਾਜ ਗੁਰੂ ਪਾਤਸ਼ਾਹ ਆਪਣੇ ਮਿਹਰ ਭਰਿਆ ਸਿਰ 'ਤੇ ਆ ਕੇ ਕੌਮ ਵਾਸਤੇ ਵੱਧ ਤੋਂ ਵੱਧ ਸੇਵਾ ਲਓ, ਕੌਮ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਕੰਮ ਕਰਨ, ਕੋਈ ਕੌਮ ਨਾਲ ਗੱਦਾਰੀ ਨਾ ਕਰਨ। ਇਹ ਸਾਡੀ ਅਰਦਾਸ ਬੇਨਤੀ ਹੈ। ਇਸ ਕਰਕੇ ਅਸੀਂ ਕਹਿੰਦੇ ਕਿ ਉਹ ਆਪਣੇ ਨਿੱਜਵਾਦ ਲਈ ਨਾ, ਕੌਮ ਨੇ ਉਹਨਾਂ ਨੂੰ ਮਾਣ ਦਿੱਤਾ ਤੇ ਕੌਮ ਲਈ ਦਿਨ ਰਾਤ ਉਹ ਇੱਕ ਕਰਕੇ ਕੰਮ ਕਰਨ। ਤੇ ਅਸੀਂ ਵੀ ਜਿੰਨੇ ਜੋਗੇ ਹੈਗੇ ਹਾਂ, ਅਸੀਂ ਕੌਮ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ। ਅਸੀਂ ਇਹ 'ਚ ਹੋਰ ਵੰਡੀਆਂ ਪਾਉਣ ਦੀ ਜਿਹੜੀ ਆ ਉਹ ਮੇਰਾ ਖਿਆਲ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਪਿੱਛੇ ਹੋ ਚੁੱਕਾ ਉਹ ਤੋਂ ਆਪਾਂ ਉਹ ਤੋਂ ਸਬਕ ਸਿੱਖ ਕੇ ਆਉਣ ਵਾਲੇ ਸਮੇਂ ਲਈ ਕੋਈ ਚੰਗੀ ਨੀਤੀ ਘੜੀਏ, ਕੋਈ ਚੰਗੀ ਪਲਾਨ ਬਣਾਈਏ ਤੇ ਇਹ ਹੀ ਸਾਡੇ ਫਾਇਦੇ 'ਚ ਰਹੂਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਗੁਰੂ ਸਾਹਿਬ ਨੇ ਜੋ ਸਾਨੂੰ ਸਿਧਾਂਤ ਦਿੱਤੇ ਆ, ਦੁਬਿਧਾ ਦੂਰ ਕਰੋ ਲਿਵ ਲਾਏ, ਗੁਰਮੁਖ ਬੈਸੋ ਸਫਾ ਵਿਛਾਏ। ਆਪਾਂ ਸਾਰੇ ਜਾਣੇ ਇੱਕ ਜਗ੍ਹਾ 'ਤੇ ਬੈਠ ਕੇ ਜੋ ਵੀ ਸਾਡੇ 'ਚੋਂ ਆਪੋ ਆਪਣੇ ਕਿਰਦਾਰ ਦਾ, ਆਪੋ ਆਪਣੇ ਅੰਦਰ ਝਾਤੀ ਮਾਰਨ ਦਾ ਸਮਾਂ, ਕਿੱਥੇ ਕਿੱਥੇ ਅਸੀਂ ਸਾਨੂੰ ਆਪਣਾ ਕਿਰਦਾਰ ਜਿਹੜਾ ਸਾਡੀ ਕੌਮ ਦਾ ਜਿਹਦੇ 'ਤੇ ਕਦੀ ਮਾਣ ਕੀਤਾ ਜਾਂਦਾ ਸੀ, ਸਾਡੇ ਵੱਡੇ ਵਡੇਰਿਆਂ ਨੇ ਨਵਾਬੀਆਂ ਨੂੰ ਠੋਕਰਾਂ ਮਾਰਤੀਆਂ, ਤੇ ਅੱਜ ਅਸੀਂ ਛੋਟੇ ਛੋਟੀਆਂ ਚੌਧਰਾਂ ਵਾਸਤੇ ਆਪਣੀ ਕੌਮ ਨਾਲ ਗੱਦਾਰੀਆਂ ਕਰਕੇ ਕੁਛ ਵੀ ਕਰਨ ਵਾਸਤੇ ਤਿਆਰ ਹਾਂ। ਮੇਰਾ ਖਿਆਲ ਹੈ ਉਹਦੇ ਵਾਸਤੇ ਸਾਨੂੰ ਸੋਚਣ ਦੀ ਲੋੜ ਹੈ, ਆਪਣੀ ਕੌਮ ਦਾ ਕਿਰਦਾਰ ਕਰਨ ਦੀ ਲੋੜ ਹੈ। ਇਸ ਕਰਕੇ ਅਸੀਂ ਲੀਡਰਾਂ ਨੂੰ ਵੀ ਜਿਹੜੇ ਮੌਜੂਦਾ ਵੀ ਆ ਜਾਂ ਜਿਹੜੇ ਆਉਣ ਵਾਲੇ ਵੀ, ਉਹਨਾਂ ਨੂੰ ਵੀ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਸਾਡੇ ਕੋਲੋਂ ਕੌਮ ਦੀ ਚੜ੍ਹਦੀ ਕਲਾ ਲਈ ਜੇ ਕੋਈ ਤਿਆਗ ਕਰਨਾ ਪੈਂਦਾ, ਕੋਈ ਅਹੁਦਾ ਛੱਡਣਾ ਪੈਂਦਾ, ਤੇ ਮੇਰਾ ਖਿਆਲ ਸਾਨੂੰ ਹੱਸ ਕੇ ਸਾਰਿਆਂ ਨੂੰ ਛੱਡ ਕੇ ਕੋਈ ਨੌਜਵਾਨ ਲੀਡਰਾਂ ਨੂੰ ਜਾਂ ਕੋਈ ਚੰਗੇ ਸੁਹਿਰਦ ਬੰਦੇ ਜਿਹੜੇ ਸਾਡੇ ਤੋਂ ਵਧੀਆ ਕੰਮ ਕਰ ਸਕਦੇ ਹੋਣ, ਉਹਨਾਂ ਨੂੰ ਅੱਗੇ ਲੈ ਕੇ ਆਈਏ ਤੇ ਉਹ ਸਾਡੀ ਕੌਮ ਦੀ ਚੜ੍ਹਦੀ ਕਲਾ ਹੋਵੇ। ਇਹ ਹੀ ਸਾਡੀ ਇੱਛਾ ਵਾ ਤੇ ਇਹ ਹੀ ਤੁਹਾਡੇ ਕੋਲ ਅਸੀਂ ਉਮੀਦ ਕਰਦੇ ਹਾਂ। ਬਾਕੀ ਤੁਹਾਡਾ ਅਸੀਂ ਸਾਰਿਆਂ ਦਾ ਤਹਿ ਦਿਲ, ਤੁਸੀਂ ਸਾਰੇ ਸਾਡੇ ਤੋਂ ਸਿਆਣੇ, ਸਾਡਾ ਕੋਈ ਐਡਾ ਤਜਰਬਾ ਨਹੀਂ ਗਾ, ਅਸੀਂ ਕੋਈ ਰਾਜਨੀਤਿਕ ਨਹੀਂ ਗੇ, ਅਸੀਂ ਕੋਈ ਧਾਰਮਿਕ ਐਡੇ ਕੋਈ ਵਿਦਵਾਨ ਨਹੀਂ ਗੇ, ਕੋਈ ਬੁਲਾਰੇ ਨਹੀਂ ਗੇ, ਅਸੀਂ ਤਾਂ ਇੱਕ ਆਮ ਨਿਮਾਣੇ ਘਰ ਦੇ ਇੱਕ ਕਿਰਤ ਕਰਕੇ ਪ੍ਰਸ਼ਾਦਾ ਛਕਣ ਵਾਲੇ ਲੋਕ ਹਾਂ। ਇਸ ਕਰਕੇ ਜੋ ਮਾਣ ਸਤਿਕਾਰ ਦਿੱਤਾ ਉਹਦੇ ਵਾਸਤੇ ਵੀ ਸਾਨੂੰ ਤੁਹਾਡੇ ਸਿਆਣੇ ਲੋਕਾਂ ਦੀ ਅਗਵਾਈ ਚਾਹੀਦੀ। ਬੀਬੀ ਰਜਿੰਦਰ ਕੌਰ ਬੁਲਾਰਾ ਜੀ ਆਏ ਆ, ਇਹੋ ਜਿਹੇ ਸਿਰ ਸੱਜਣਾ ਇਹ ਸਾਨੂੰ ਗਾਈਡ ਕਰਦੇ ਰਹਿਣ ਕਿ ਇਹਨਾਂ ਦਾ ਤਜਰਬਾ ਵਾ, ਹੋਰ ਸੱਜਣ ਇਹੋ ਜਿਹੇ ਆ ਕਿ ਉਹ ਸਾਨੂੰ ਦੱਸਣ ਕਿ ਸਾਨੂੰ ਕੀ ਕਰਨਾ ਚਾਹੀਦਾ ਤੇ ਅਸੀਂ ਉਹਨਾਂ ਦੀ ਗਾਈਡਲਾਈਨ ਨਾਲ ਅੱਗੇ ਵਧੀਏ, ਸਾਡੇ ਕੋਲ ਵੀ ਕੋਈ ਆਉਣ ਵਾਲੇ ਸਮੇਂ 'ਚ ਗਲਤੀ ਨਾ ਹੋਵੇ। ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਸਾਈ ਕੌਮ ਨਾਲ ਕੋਈ ਕੌਮ ਦੇ ਭਲੇ ਲਈ ਸਾਨੂੰ ਉਹਨਾਂ ਕੌਮ ਨੇ ਚੁਣਿਆ ਤੇ ਸਾਡੇ ਕੋਲ ਕੌਮ ਦਾ ਜਿੰਨਾ ਵੱਧ ਤੋਂ ਵੱਧ ਭਲਾ ਹੋ ਸਕੇ, ਅਸੀਂ ਸਾਰੇ ਜਣੇ ਮਿਲ ਕੇ ਤੁਹਾਡੀ ਸਲਾਹ ਨਾਲ, ਤੁਹਾਡੇ ਸਹਿਯੋਗ ਨਾਲ ਹੀ ਅੱਗੇ ਵਧ ਸਕਦੇ ਹਾਂ। ਇਹ ਹੀ ਬੇਨਤੀਆਂ ਇੰਨੀਆਂ ਕੁ ਪ੍ਰਵਾਨ ਕਰਿਓ। ਬਾਕੀ ਤੁਹਾਡਾ ਸਾਰੇ ਸਿਰ ਸੱਜਣ ਦਾ ਫਿਰ ਤਹਿ ਦਿਲ ਤੋਂ ਧੰਨਵਾਦ, ਪੂਰੀ ਕੌਮ ਦਾ ਧੰਨਵਾਦ, ਪੂਰੇ ਪੰਜਾਬ ਵਾਸੀਆਂ ਦਾ ਧੰਨਵਾਦ ਹੈ ਕਿ ਤੁਸੀਂ ਇਹ ਜਿਹੜੇ ਸਾਡੇ ਹਾਲਾਤ ਬਣੇ ਪਏ, ਇਹਦੇ ਵਾਸਤੇ ਆਪਾਂ ਨੂੰ ਨਾ ਹੁਣ ਨਾ ਤਾਂ ਸਮਾਂ ਗਵਾਉਣ ਦੀ ਲੋੜ ਆ ਤੇ ਨਾ ਹੀ ਆਪਾਂ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਨਸ਼ਾ ਰੋਜ਼ ਖਾ ਰਿਹਾ ਸਾਡੇ। ਸਾਡੇ ਹੋਰ ਵੀ ਕਈ ਇੱਦਾਂ ਸਾਡੇ ਕਿਸਾਨ ਰੋਡਾਂ 'ਤੇ ਰੁਲ ਰਹੇ ਆ, ਬਾਕੀ ਹੋਰ ਸਾਡੇ ਨੌਜਵਾਨ ਜੇਲ੍ਹਾਂ 'ਚ ਰੁਲ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਹੁਣ ਆਪੋ ਆਪਣੀਆਂ ਮੇਰੇ ਖਿਆਲ ਜਿਹੜੇ ਡਫਲੀ ਵਜਾਉਣ ਦਾ ਜਾਂ ਇਹੋ ਜਿਹਾ ਸਮਾਂ ਨਹੀਂ ਗਾ, ਸਾਨੂੰ ਇੱਕ ਹੋਣ ਦਾ ਸਮਾਂ, ਅਤੇ ਸਾਰੇ ਜਣੇ ਅਸੀਂ ਰਲ ਕੇ ਤਾਂ ਹੀ ਸਾਰੇ ਕੌਮ ਨੂੰ ਅਸੀਂ ਚੜ੍ਹਦੀ ਕਲਾ 'ਚ, ਗੁਰੂ ਪਾਤਸ਼ਾਹ ਸਾਡੇ 'ਤੇ ਤਾਂ ਹੀ ਤਰਸ ਕਰਨਗੇ ਜੇ ਅਸੀਂ ਵੀ ਆਪਣੇ ਆਪ ਥੋੜ੍ਹਾ ਜਿਹਾ ਕੋਈ ਉਹ ਗੁਰੂ ਵੱਲ ਨੂੰ ਕਦਮ ਪੁੱਟਾਂਗੇ। ਅਤੇ ਗੁਰੂ ਸਾਨੂੰ ਇਹੋ ਹੀ ਵੀ ਸਭ ਦੇ ਭਲੇ ਦੀ ਗੱਲ ਕਰੀਏ, ਅਸੀਂ ਆਪਣੇ ਨਿੱਜਵਾਦ ਤੋਂ, ਹਉਮੈ ਪ੍ਰਸਤੀ ਤੋਂ, ਸਾਰੀਆਂ ਚੀਜ਼ਾਂ ਉਹ ਉੱਪਰ ਉੱਠ ਕੇ ਹੀ ਤਾਂ ਹੀ ਕਾਰਜ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਿ ਇਹਨਾਂ ਨੇ ਬੜਾ ਸੁਚੱਜਾ ਪ੍ਰਬੰਧ ਕੀਤਾ ਅਤੇ ਜੋ ਸਾਨੂੰ ਮਾਣ ਸਤਿਕਾਰ ਬਖਸ਼ਿਆ, ਉਹਦੇ ਲਈ ਅਸੀਂ ਤੁਹਾਡੇ ਤਹਿ ਦਿਲ ਤੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲ ਕਿਲੇ ਤੇ ਨਿਸ਼ਾਨ ਸਾਹਿਬ ਚੜਾਉਣਾ ਨਿਸ਼ਾਨ ਸਾਹਿਬ ਦੀ ਬੇਅਦਬੀ ਹੈ ਜੀ। ਉੱਥੇ ਨਿਸ਼ਾਨ ਸਾਹਿਬ ਚੜਾਤਾ ਇਹਨਾਂ, ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਗਈ ਹੈ। ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਪੰਥ ਨਾਲ ਕੋਈ ਪ੍ਰੇਮ ਨਹੀਂ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ ਪੰਥ ਨਾਲ ਕੀ ਵਾਪਰਿਆ ਹੈ, ਨੌਜਵਾਨੀ ਕਿਵੇਂ ਮਰ ਰਹੀ ਹੈ, ਕਿਵੇਂ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ, ਕਿਵੇਂ ਸਾਡੇ ਨੌਜਵਾਨ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ ਰੋਜ਼, ਕਿਸੇ ਗੱਲ ਦਾ ਕੋਈ ਵਾਸਤਾ ਨਹੀਂ। ਪਰ ਜਦੋਂ ਵੀ ਕਿਤੇ ਪੰਥ ਦੀ ਚੜ੍ਹਦੀ ਕਲਾ ਦੀ ਕੋਈ ਗੱਲ ਆਉਂਦੀ ਹੈ, ਇਹ ਸਾਰੀਆਂ ਗਿਰਜਾਂ ਬਾਹਰ ਆਣ ਕੇ ਸਿੱਖਾਂ ਦਾ ਮਾਸ ਨੋਚਣ ਨੂੰ ਕਾਹਲੀਆਂ ਹੋ ਜਾਂਦੀਆਂ ਤੇ ਇਹਨਾਂ ਨੇ ਕਹਿਣਾ ਕੀ ਹੁੰਦਾ ਵੀ ਤੁਸੀਂ ਸਿੱਖੀ ਦੀ ਬੇਅਦਬੀ ਕਰ ਦਿੱਤੀ ਹੈ। ਜੇ ਅਸੀਂ ਸਤਿਗੁਰ ਦਾ ਓਟ ਆਸਰਾ ਲੈ ਕੇ ਚੱਲੇ ਆਂ, ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਅਗਵਾਈ 'ਚ ਚੱਲ ਕੇ ਵਹੀਰ ਕੱਢੀ, ਤੇ ਜਾ ਕੇ ਅਸੀਂ ਉਸ ਦਿਨ ਵੀ ਕਿਹਾ ਸੀ ਵੀ ਜੇ ਆਪ ਕਿਸੇ ਜੋਗੇ ਹੋਈਏ ਤੇ ਫਿਰ ਸਤਿਗੁਰ ਦੀ ਅਗਵਾਈ 'ਚ ਨਾ ਚੱਲੀਏ, ਫਿਰ ਸਾਡੀ ਅਗਵਾਈ 'ਚ ਲੋਕ ਚੱਲਣ। ਪਰ ਅਸੀਂ ਸਤਿਗੁਰ ਅੱਗੇ ਅਰਦਾਸ ਬੇਨਤੀ ਪਹਿਲੇ ਦਿਨ ਹੀ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਬੰਦਿਆਂ ਦਾ ਓਟ ਆਸਰਾ ਬੜਾ ਤੱਕਿਆ ਹੈ, ਬਹੁਤ ਜਥੇਬੰਦੀਆਂ ਦਾ ਓਟ ਆਸਰਾ ਤੱਕਿਆ ਨੌਜਵਾਨਾਂ ਨੇ, ਪਰ ਅੰਤ ਨੂੰ ਸਾਡੇ ਪੱਲੇ ਖੁਆਰੀ ਪਈ ਹੈ। ਕੋਈ ਸਾਨੂੰ ਕਿਤੇ ਪਿੱਠ ਵਿਖਾ ਗਿਆ, ਕੋਈ ਕਿਤੇ ਵਿਖਾ ਗਿਆ। ਹੁਣ ਕਿਰਪਾ ਕਰੋ, ਆਪ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਆਪ ਸੰਘਰਸ਼ ਦੀ ਅਗਵਾਈ ਕਰੋ। ਖਾਲਸਾ ਵਹੀਰ ਦੇ ਵਿੱਚ ਸਤਿਗੁਰ ਦੀ ਅਗਵਾਈ 'ਚ ਚੱਲੇ, ਅੰਮ੍ਰਿਤ ਸੰਚਾਰ ਥਾਵਾਂ ਥਾਵਾਂ ਤੇ ਹੋਇਆ, ਨੌਜਵਾਨਾਂ ਨੇ ਨਸ਼ੇ ਤਿਆਗ ਕੇ ਖੰਡੇ ਬਾਟੇ ਦੀ ਪੌਲ ਛਕੀ ਹੈ, ਹਜ਼ਾਰਾਂ ਘਰ ਨੇ ਜਿਨ੍ਹਾਂ ਚੋਂ ਨਸ਼ੇ ਦਾ ਕੋਹੜ ਖਤਮ ਹੋ ਗਿਆ। ਸੋ ਇਸ ਕਰਕੇ ਜਿਹੜੇ ਇਹ ਕਹਿੰਦੇ ਨੇ ਵੀ ਅਜਨਾਲੇ ਤੁਸੀਂ ਮਹਾਰਾਜ ਦੇ ਸਰੂਪ ਲੈ ਕੇ ਕੋ ਗਏ, ਉਹਨਾਂ